ਸਿੱਧੇ ਤੌਰ ਤੇ ਅੱਜ ਘਰ ਵਾਪਸੀ ਹੋਈ ਔਰ ਕਾਫੀ ਸਾਲਾਂ ਤੋਂ ਬਾਅਦ Congress ਦੇ ਵਿੱਚ ਆਏ। ਕੀ ਕੁਝ ਰਿਹਾ ਜਦੋਂ Congress ਛੱਡੀ ਸੀ ਔਰ ਉਸ ਤੋਂ ਬਾਅਦ ਤੇ ਪ੍ਰੋਪਰ ਸਫ਼ਰ ਦੀ ਜੇਕਰ ਗੱਲ ਕਰੀਏ, ਕਿਉਂਕਿ Congress ਛੱਡਣ ਤੋਂ ਬਾਅਦ ਜਿਹੜੀ ਪਾਰਟੀ ਤੁਸੀਂ ਜੁਆਇਨ ਕੀਤੀ ਉਸ ਨੂੰ ਲੈ ਕੇ ਕਈ ਸਵਾਲ ਕੀਤੇ ਗਏ ਔਰ ਕਹਿੰਦੇ ਇੱਕ ਅਹਿਮ ਮੁੱਦਾ ਆਇਆ ਜਦੋਂ ਬੇਅਦਬੀ ਹੋਈ, ਜਦੋਂ ਗੋਲੀकांਡ ਹੋਇਆ, ਤਾਂ ਵੀ ਤੁਸੀਂ ਬਿਲਕੁਲ ਹੀ ਸਿਆਸਤ ਤੋਂ ਅੱਡ ਹੁੰਦੇ ਹੋਏ ਨਜ਼ਰ ਆਏ ਸੀ। ਹੁਣ ਤੁਸੀਂ ਮੁੜ ਤੋਂ ਸਕਰੀਆ ਸਿਆਸਤ ਦਾ ਹਿੱਸਾ ਬਣੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਮੈਂ Congress ਛੱਡੀ ਸੀ, ਉਦੋਂ ਉਸ ਸਮੇਂ ਦੀ ਜੋ ਸਰਕਾਰ ਸੀ, ਉਹਦੇ ਕਰਕੇ ਮੇਰੀਆਂ ਕੁਝ ਪਰੇਸ਼ਾਨੀਆਂ ਸੀ ਔਰ ਉਧਰੋਂ ਦੋ ਤਿੰਨ ਮਹੀਨੇ 'ਚ ਮੇਰੀ ਬੇਟੀ ਦੀ ਮੈਰਿਜ ਸੀ। ਉਸ ਹਾਲਾਤ ਨੂੰ ਦੇਖਦੇ ਹੋਏ ਮੇਰੇ ਕੋਲ ਹੋਰ ਰਸਤਾ ਹੈ ਨਹੀਂ ਸੀ ਕਿ ਜੋ ਮੇਰੇ ਤੇ ਪ੍ਰੈਸ਼ਰ ਸੀ ਕਿ ਮੈਂ ਉਹਨੂੰ ਕਿਸ ਤਰੀਕੇ ਨਾਲ ਅਵੋਇਡ ਕਰਾਂ। ਇਸ ਵਾਸਤੇ ਮੈਂ ਥੋੜ੍ਹੇ ਚਿਰ ਵਾਸਤੇ ਗਿਆ। ਉਹ ਜਿੱਦਾਂ ਮੈਨੂੰ ਓਪਰਚੁਨਿਟੀ ਮਿਲੀ, ਮੈਂ ਰਿਜ਼ਾਈਨ ਕਰਤਾ। ਉਸ ਤੋਂ ਬਾਅਦ ਅੱਠ ਸਾਲ ਘਰੇ ਬੈਠਾ ਰਿਹਾ। ਬੜੀਆਂ ਮੈਨੂੰ ਆਫਰਾਂ ਆਈਆਂ, ਪਿਛਲੇ ਇਲੈਕਸ਼ਨ 'ਚ ਵੀ ਆਈਆਂ, ਬੜੀਆਂ ਪਾਰਟੀ ਨੂੰ ਆਈਆਂ, ਬੜਾ ਕੁਝ ਦੇ ਰਹੇ ਸੀ, ਪਰ I refused. I said, "No, I don't want to go to politics," simply. But when I came back, I came back to my own mother party, ਜਿੱਥੋਂ ਮੇਰਾ ਪੈਰ ਲੱਗੇ ਸੀ। ਉੱਨੀ ਸੌ ਛਿਆਸੀ ਦੇ ਵਿੱਚ ਮੈਂ ਆਇਆ ਸੀ। ਪਹਿਲੀ ਵਾਰੀ ਮੈਂ ਐਮਐਲਏ ਬਣਿਆ, ਮੈਂ ਮਿਨਿਸਟਰ ਬਣਿਆ, ਬਣਾਤਾ ਮੈਨੂੰ ਉਹਨਾਂ ਨੇ। ਦੂਜੀ ਵਾਰੀ ਐਮਐਲਏ, ਫਿਰ ਮਿਨਿਸਟਰ ਬਣਾਤਾ ਮੈਨੂੰ ਉਹਨਾਂ ਨੇ। ਸੱਤ ਸੱਤ ਮੇਰੇ ਡਿਪਾਰਟਮੈਂਟ ਰਹੇ, ਹਰ ਜਗ੍ਹਾ ਤੇ ਮੈਨੂੰ ਅੱਗੇ ਰੱਖਿਆ ਉਹਨਾਂ ਨੇ ਤੇ ਮੈਨੂੰ ਇੱਥੋਂ ਜ਼ਿਆਦਾ ਹੋਰ ਕਿਤੋਂ ਕੁਝ ਮਿਲ ਨਹੀਂ ਸਕਦਾ ਸੀ। ਤੇ ਜਦੋਂ ਮੇਰਾ ਹੁਣ ਫਿਰ ਮੂਡ ਬਣਿਆ ਤਾਂ ਮੈਂ ਆਪਣੀ ਪਾਰਟੀ ਦੁਆਰਾ
ਮੁੜ ਵਾਪਸੀ ਦਾ ਕੀ ਰੀਜ਼ਨ ਰਿਹਾ? ਸਿਆਸਤ ਦੇ ਵਿੱਚ ਮੁੜ ਵਾਪਸੀ ਦਾ ਰੀਜ਼ਨ ਕੀ ਹੈ?
ਵਾਪਸ ਰੀਜ਼ਨ ਇਹੀ ਹੈ ਕਿ ਦੇਖੋ, ਜਿਹੜਾ ਪੋਲੀਟੀਸ਼ੀਅਨ ਨੇ politics ਹੀ ਕਰਨੀ ਹੈ, ਘਾਹ ਤਾਂ ਖੋਤਣਾ ਨਹੀਂ, ਕੋਈ ਹੋਰ ਨਹੀਂ ਕਰਨਾ। ਜਦੋਂ ਮੇਰੇ ਹੁਣ ਦੁਬਾਰਾ ਕੀੜਾ ਜਾਗਿਆ ਕਿ ਕੁਝ ਕਰਨ ਦੀ ਲੋੜ ਹੈ ਪਾਰਟੀ ਵਾਸਤੇ, ਤਾਂ I'm back to my party.
ਲੇਕਿਨ ਬਿਰਮੀ ਸਾਹਿਬ, ਇਹ ਕਿਹਾ ਜਾ ਰਿਹਾ ਕਿ ਕ੍ਰੈਡੀਬਿਲਟੀ ਲੀਡਰਾਂ ਦੀ ਖਤਮ ਹੁੰਦੀ ਜਾ ਰਹੀ ਹੈ, ਜਿਸ ਢੰਗ ਦੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਸਮੀਕਰਨ ਜਿਹੜੇ ਬਦਲਦੇ ਨਜ਼ਰ ਆ ਰਹੇ ਨੇ। ਜਿਹੜੇ ਉਹ ਲੀਡਰ ਜਿਹੜੇ ਤੀਹ ਤੀਹ ਸਾਲਾਂ ਤੋਂ ਇੱਕ ਪਾਰਟੀ ਦਾ ਹਿੱਸਾ ਸੀ, ਜਿਹੜੇ ਉਸ ਪਾਰਟੀ ਨੂੰ ਮਾਂ ਪਾਰਟੀ ਕਹਿੰਦੇ ਸੀ, ਉਹ ਜਦੋਂ ਪਾਰਟੀਆਂ ਛੱਡ ਰਹੇ ਨੇ ਤਾਂ ਕਹਿੰਦੇ ਕ੍ਰੈਡੀਬਿਲਟੀ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ।
I agree with you, boss. There there are two things, two type of leader. ਇੱਕ ਉਹ ਨੇ ਕਿ ਕੋਈ ਮਜਬੂਰੀ, ਕੋਈ ਮੁਸ਼ਕਲ ਹੋਵੇ ਤੇ ਉਹਨੂੰ ਬਿਆਨ ਕਰ ਦੇਣਾ ਚਾਹੀਦਾ ਕਿ ਮੇਰੀ ਮਜਬੂਰੀ ਹੈ, ਮੈਂ ਉਹ ਕਰਕੇ ਕੀਤਾ ਸੀ। ਕੁਛ ਉਹ ਨੇ ਜਿਹੜੇ ਓਪਰਚੁਨਿਸਟ ਨੇ, ਅੱਜ ਮੌਕਾ ਮਿਲ ਗਿਆ, ਉਧਰ ਦੌੜ ਗਏ, ਪੰਜ ਦਿਨ ਬਾਅਦ ਫਿਰ ਵਾਪਸ ਆ ਗਏ, ਫਿਰ ਕਿਤੇ ਮਿਲੇ, ਉਧਰ ਚਲੇ ਗਏ। I'm not one of those. ਮੈਂ ਆਪਣੀ ਮਜਬੂਰੀ ਦੱਸਤੀ। ਜੇ ਬਹੁਤ ਹੀ ਖੁੱਲ੍ਹੇ ਕਰਨੇ, ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ that time, ਉਸ ਸਮੇਂ ਸਰਕਾਰ they try to fix me in drug case forcibly, ਕਿਉਂਕਿ ਮੈਂ ਉਹਨਾਂ ਨੂੰ ਜੁਆਇਨ ਨਹੀਂ ਕਰ ਰਿਹਾ ਸੀ। ਮੇਰੀ ਲੜਕੀ ਦੀ ਮੈਰਿਜ ਸੀ ਕੁਝ ਮਹੀਨਿਆਂ ਬਾਅਦ ਤੇ ਮੈਨੂੰ ਇਹ ਸੀ ਕਿ ਮੇਰੀ ਬੇਟੀ ਦਾ ਘਰ ਵੀ ਟੁੱਟ ਜਾਊਗਾ, ਮੈਂ ਸਿਆਸਤ ਤੋਂ ਲੈਣਾ ਕੀ ਹੈ? ਤੇ that's why ਕੁਝ ਟਾਈਮ ਵਾਸਤੇ ਜਿਹੜੀ ਵੀ ਸੀ ਉਸ ਟਾਈਮ ਦੇ ਉੱਤੇ, ਇਸ ਵਾਸਤੇ ਮੈਂ ਥੋੜ੍ਹੇ ਟਾਈਮ ਲਈ ਲਾਂਭੇ ਹੋਇਆ ਸੀ।
ਦੋ ਹਜ਼ਾਰ ਚੌਦਾਂ ਦੀ ਅਕਾਲੀ ਸਰਕਾਰ
ਤੇ ਜਦੋਂ ਮੈਨੂੰ ਮੌਕਾ ਮਿਲਿਆ, ਮੈਂ ਛੇ ਮਹੀਨੇ 'ਚ ਰਿਜ਼ਾਈਨ ਕਰਤਾ। ਉਦੋਂ ਕੇਸ ਵੀ ਮੇਰਾ ਐਸਾ ਸੀ ਕਿ ਜਦੋਂ ਬੇਅਦਬੀ ਹੋਈ ਗੁਰੂ ਮਹਾਰਾਜ ਜੀ ਦੀ, ਉਸ ਕੇਸ ਦੇ ਬੇਸਿਸ ਤੇ ਮੈਂ ਰਿਜ਼ਾਈਨ ਕੀਤਾ ਸੀ। I can't go with this type party, ਕਿ ਮੇਰੀ ਬੇਟੀ ਦਾ ਵਿਆਹ ਹੋ ਚੁੱਕਿਆ ਸੀ। ਮੈਂ ਉਦੋਂ ਬਾਅਦ ਮੈਨੂੰ ਫੜ ਵੀ ਲੈਣਗੇ, ਫੜ ਲੈਣ। ਹਾਂ, ਦਿਸ ਵਾਸ the reason.
ਹੁਣ ਤੁਸੀਂ ਖੁਲਾਸਾ ਕਰ ਰਹੇ ਹੋ, ਡਰ ਹੁਣ ਨਹੀਂ?
ਨਹੀਂ, ਡਰ ਮੈਨੂੰ ਉਦੋਂ ਵੀ ਕੋਈ ਨਹੀਂ ਸੀ। ਡਰ ਇੱਕ ਮੇਰਾ ਆਪਣਾ ਨਹੀਂ ਸੀ, ਮੇਰੀ ਆਪਣੀ ਬੇਟੀ ਦਾ ਡਰ ਸੀ ਜਿਹਦੀ ਮੈਰਿਜ ਫਿਕਸ ਸੀਗੀ, ਕਿਉਂਕਿ ਕਿਹਨੂੰ ਕਿਹਨੂੰ ਮੈਂ ਐਕਸਪਲੇਨ ਕਰੂੰਗਾ ਕੱਲ੍ਹ ਨੂੰ ਕੀ ਹੋਇਆ ਸੀ, ਕਿ ਉਹਨੇ, ਮੈਂ ਸੱਚਾ ਹੈ, ਮੈਂ ਗਲਤ ਨਹੀਂ ਸੀ। ਕਿਸ ਨੂੰ ਐਕਸਪਲੇਨ ਕਰੋਗੇ ਤੁਸੀਂ?
ਉਹਨਾਂ ਦੀ ਇੱਕ ਬਾਈਟ ਪੂਰੇ ਹੀ ਵਰਲਡ 'ਚ ਪਹੁੰਚ ਜਾਊਗੀ। ਮੈਂ ਕਿਹੜੇ ਕਿਹੜੇ ਨੂੰ ਜਾ ਕੇ ਦੱਸੂਗਾ ਮੈਂ ਸੱਚਾ, ਮੈਂ ਗਲਤ ਸੀ, ਮੇਰੇ ਨਾਲ ਗਲਤ ਹੋਇਆ, ਤੇ ਇਸ ਵਾਸਤੇ ਮੇਰੀ ਮਜਬੂਰੀ ਸੀ, ਅਦਰਵਾਈਜ਼ ਨਥਿੰਗ। ਮੈਂ ਕੋਈ ਲਾਲਸਾ ਹੀ ਨਹੀਂ ਆਉਂਦਾ, ਮੈਨੂੰ ਕੋਈ ਲਾਲਚ ਨਹੀਂ ਹੈ, ਮੈਨੂੰ ਕੁਛ ਮਿਲੇ ਨਾ ਮਿਲੇ, ਮੈਂ ਪਾਰਟੀ ਦੀ ਸੇਵਾ ਕਰ ਰਿਹਾ, ਹੁਣ ਕਰੂੰਗਾ। ਤੇਤੀ ਸਾਲ ਮੈਂ ਸੇਵਾ ਕੀਤੀ ਹੈ, ਜਿੰਨੀ ਬਾਕੀ ਜ਼ਿੰਦਗੀ ਹੈ ਵੀ ਮੈਂ ਲਾਊਂਗਾ।
ਹੁਣ ਕੋਈ ਕੰਡੀਸ਼ਨ ਰੱਖੀ ਹੈ ਕਿ ਹਾਂ ਕਿਸੋਂ ਟਿਕਟ ਦੇ ਦਿਓ ਜਾਂ ਕੈਂਡੀਡੇਟ ਬਣਾ ਦਿਓ?
ਜਿਹੜਾ ਬੰਦਾ ਪਤਾ ਨਾ ਮੈਂ ਕੌਣ ਹੈ, ਉਹਨੂੰ ਕੰਡੀਸ਼ਨ ਲੋੜ ਨਹੀਂ ਪੈਂਦੀ। ਜਿੰਨੀ ਮੈਨੂੰ ਪਾਰਟੀ ਲੋੜ ਹੋਊ, ਪਾਰਟੀ ਨੂੰ ਮੇਰੀ ਵੀ ਉਨੀ ਪਊਗੀ। ਉਹਨੂੰ ਪਤਾ ਮੈਂ ਕੀ ਕਰ ਸਕਦਾ ਹੈਗਾ, ਮੈਂ ਕੀਤਾ ਵੀ ਹੈ। ਮੈਂ ਦੱਸਿਆ ਨਹੀਂ, ਉੱਨੀ ਸੌ ਛਿਆਸੀ ਦੇ ਵਿੱਚ ਜਦੋਂ ਕੋਈ ਪਾਰਟੀ ਆਉਂਦਾ ਨਹੀਂ ਸੀ, ਮੈਂ ਆਪਣਾ ਬਿਜ਼ਨਸ ਕਰੋੜਾਂ ਦਾ ਛੱਡ ਕੇ ਪਾਰਟੀ ਜੁਆਇਨ ਕਰ ਲਈ ਸੀ ਆ ਕੇ। ਛੇ ਸਾਲ ਮੈਂ ਉਹ ਕੱਟੇ, ਛਿਆਸੀ ਤੋਂ ਬਾਨਵੇਂ ਦਾ ਕਿਆ ਹਾਲ ਸੀ। ਸਵੇਰੇ ਛੇ ਵਜੇ ਬੈਂਸ ਦੀ ਗੱਡੀ ਬਹਿ ਜਾਂਦੇ ਸੀ, ਰਾਤ ਦੇ ਦੋ ਵਜੇ ਘਰ ਆਉਂਦੇ ਸੀ। ਤੇ ਮੈਂ ਉਦੋਂ ਨਹੀਂ ਡਰਿਆ, ਤੇ ਹੁਣ ਮੈਂ ਕੀ ਡਰਨਾ। ਤਾਂ
ਲੇਕਿਨ ਰਵਨੀਤ ਬਿੱਟੂ ਦਾ ਅਚਾਨਕ ਪਲਾਇਨ ਕਰ ਜਾਣਾ, ਅਚਾਨਕ ਪਾਰਟੀ ਛੱਡ ਕੇ bjp 'ਚ ਸ਼ਾਮਲ ਹੋ ਜਾਣਾ, ਉਹਨੂੰ ਕਿੱਦਾਂ ਦੇਖ?
ਤਾਂ ਪਰਿਵਾਰਿਕ ਦਾਰਾਂ ਦਾ, that's all. ਜੋ ਮੇਰੇ ਨਾਲ ਪਹਿਲਾਂ ਹੋਈਆਂ, ਮੈਂ ਦੱਸਿਆ ਛਿਆਸੀ ਤੋਂ ਬਾਨਵੇਂ ਤੱਕ ਮੈਂ ਕੀ ਕੀਤਾ, ਮੇਰੇ ਨਹੀਂ ਸਕੇ ਬਣੇ, ਉਹ ਕਿਹਦੇ ਬਣਨਗੇ?
ਵੱਡੀ ਗੱਲ ਆਖੀ ਇਹਨਾਂ ਨੇ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਅੱਜ Congress ਜੁਆਇਨ ਕਰਦੇ ਹੋਏ ਨਜ਼ਰ ਆਏ ਨੇ। ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਮੁੜ ਤੋਂ ਸਕਰੀय ਸਿਆਸਤ ਦਾ ਹਿੱਸਾ ਬਣ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੀ ਆਹ ਪਾਰੀ ਜਿਹੜੀ ਹੈ ਉਹ ਸਿਆਸਤ ਦੇ ਵਿੱਚ ਕੀ ਨਵੇਂ ਰੰਗ ਵਿਖਾਉਂਦੀ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।